ਇੱਥੇ ਤੁਹਾਡੇ ਪੂਰੇ ਇਸ ਮੀਡੀਆ ਸਾਹਮਣੇ ਚੈਲੰਜ ਕਰਦਾ, ਪੂਰੇ ਪੰਜਾਬ 'ਚ ਕੋਈ ਅਫਸਰ, ਕੋਈ ਠੇਕੇਦਾਰ, ਕੋਈ ਪ੍ਰਮੋਸ਼ਨ, ਬਦਲੀ, ਕਿਸੇ ਦਾ ਇੰਡੀਵਿਜੂਅਲ ਕੰਮ ਕੀਤਾ ਹੋਵੇ, ਪੰਜ ਪੈਸੇ ਦੀ ਕਦੀ ਮੰਗਾਰ ਵੀ ਪਾਈ ਹੋਵੇ, ਤੇ ਜਿਹੜਾ ਮਰਜ਼ੀ ਆ ਕੇ ਜਿੱਥੇ ਮਰਜ਼ੀ ਫਾਈਲ ਲਾ ਦਿਓ। ਇੱਥੋਂ ਕੀਤਾ, ਇੱਥੋਂ ਕੀਤਾ ਇਮਾਨਦਾਰੀ ਦੇ ਨਾਲ, ਐਵੇਂ ਨਹੀਂ ਰਿਜ਼ਲਟ ਆਉਂਦੇ। ਆਪਣਾ ਕੋਈ ਇੰਟਰਸਟ ਨਹੀਂ ਸੀ, ਇੱਕ ਪੰਜ ਪੈਸੇ ਦਾ ਕੰਮ ਆਪਣਾ ਨਹੀਂ ਸੀ ਲੈ ਕੇ ਜਾਂਦਾ, ਪਰ ਜਦੋਂ ਤੁਹਾਡਾ ਲੈ ਕੇ ਜਾਂਦਾ ਸੀ ਤੇ ਲੱਤ ਲਾਉਂਦਾ ਸੀ, ਲੜਦਾ ਵੀ ਸੀ ਪਿਓ ਵਾਂਗੂ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ। ਜਿਸ ਤਰ੍ਹਾਂ ਪਿਓ ਨਾਲ ਲੜੀਦਾ ਨਾ, ਬਾਦਲ ਸਾਹਿਬ ਨਾਲ ਉੱਪਰ ਨਾਲ ਲੜਦਾ ਸੀ ਤੁਹਾਡੇ ਹਿੱਤ ਵਾਸਤੇ, ਤੁਹਾਡੇ ਹੱਕ ਵਾਸਤੇ। ਕਈ ਵਾਰੀ ਤੁਸੀਂ ਦੇਖਿਆ ਹੋਊਗਾ, ਲੜਦਾ ਸੀ, ਲੜਦਾ ਸੀ, ਪਰ ਤੁਹਾਡੇ ਵਾਸਤੇ ਔਖੇ ਤੋਂ ਔਖਾ ਕੰਮ ਕਰਾ ਕੇ ਲਿਆਉਂਦਾ ਸੀ। ਇਹੀ ਜਜ਼ਬਾ ਹੋਇਆ, ਸਮਰਪਿਤ ਹੈ ਜੀਵਨ ਤੁਹਾਨੂੰ, ਕੋਈ ਇੰਟਰਸਟ ਨਹੀਂ ਹੋਰ। ਇੱਕੋ ਗੱਲ ਆ ਕਿ ਇਸ ਦੁਨੀਆ ਤੋਂ ਜਾਈਏ ਤੇ ਐਸੀਆਂ ਯਾਦਾਂ ਬਣਾ ਕੇ ਜਾਈਏ ਜਿਹੜੀ ਰਹਿੰਦੀ ਦੁਨੀਆ ਤੱਕ ਯਾਦ ਰਹਿਣ। ਇਹ ਏਜੰਡਾ ਜੇ, ਹੋਰ ਕੋਈ ਏਜੰਡਾ ਨਹੀਂ, ਕੋਈ ਏਜੰਡਾ ਨਹੀਂ ਹੋਰ, ਇੱਕੋ ਏਜੰਡਾ। ਤੇ ਕਦੀ ਪਿੱਠ ਨਹੀਂ ਦਿਖਾਊਂਗਾ ਤੇ ਕਦੀ ਪਿੱਠ ਲੱਗਣ ਨਹੀਂ ਦਊਂਗਾ। ਇੱਕ ਜਰਨੈਲ ਹੈਗਾ ਇੱਥੇ, ਸਾਰੀ ਲੀਡਰਸ਼ਿਪ ਜਿਹੜੀ ਮਾਝੇ ਦੀ ਬੈਠੀ ਆ, ਇਹ ਸਾਰੇ ਹੀ ਜਰਨੈਲ ਆ, ਸਾਰੇ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਆ। ਕਿਤੇ ਕੋਈ ਧੱਕਾ, ਕੋਈ ਮੁਸ਼ਕਲ ਆਵੇ ਤੇ ਉਸੇ ਵੇਲੇ ਤੁਹਾਡੇ ਦੁਆਰ ਤੇ ਫੋਨ ਕਾਲ ਤੇ ਆ। ਮੰਤਰੀ ਬਣਨ ਤੋਂ ਬਾਅਦ ਵੀ ਸਾਈਕਲ ਤੇ ਹੁੰਦਾ ਸੀ। ਮੰਤਰੀ ਬਣਨ ਤੋਂ ਬਾਅਦ ਉਸੇ ਤਰ੍ਹਾਂ ਉਹਨਾਂ ਥੜੀਆਂ ਤੇ ਚਾਹ ਪੀਂਦਾ ਜਿੱਥੇ ਪਹਿਲਾਂ ਪੀਂਦਾ। ਉਸ ਤੋਂ ਬਾਅਦ ਵੀ ਉਸੇ ਤਰ੍ਹਾਂ ਕੰਪਨੀ ਬਾਗ ਸੈਰ ਕਰਦਾ ਸੀ, ਸੈਂਕੜੇ ਬੰਦੇ ਉੱਥੇ ਭੁਗਤਾ ਦਿੰਦੇ ਇੱਥੇ ਬੈਠਾ। ਫੋਨ ਤੇ ਅਠਾਰਾਂ ਅਠਾਰਾਂ ਘੰਟੇ, ਫੋਨ ਤੇ ਅਠਾਰਾਂ ਅਠਾਰਾਂ ਘੰਟੇ ਦਫ਼ਤਰ ਚੱਲਦਾ ਸੀ। ਅੱਜ ਤੱਕ ਵੀ ਫੋਨ ਮਿਸ ਹੋ ਜੇ, ਬੈਕ ਕਾਲ ਆਉਂਦੀ ਹੈ। ਤੇ ਇਹ ਸੰਕਲਪ ਹਮੇਸ਼ਾ ਰਹੂਗਾ, ਕਿਉਂਕਿ ਏਜੰਡਾ ਹੀ ਤੁਹਾਨੂੰ ਦੱਸਿਆ ਕੋਈ ਨਹੀਂ ਤੁਹਾਡੀ ਸੇਵਾ ਤੋਂ ਲਿਆ। ਬਾਕੀ ਬਹੁਤ ਸਾਰੇ ਲੀਡਰਾਂ ਨੇ ਬੋਲਣਾ। ਅੱਜ ਸੰਕਲਪ ਕਰਕੇ ਜਾਣਾ ਕਿ ਜਿੱਤ ਤੋਂ ਘੱਟ ਕੁਝ ਮਨਜ਼ੂਰ ਨਹੀਂ। ਕੈਂਡੀਡੇਟ ਤੁਹਾਡੇ ਸਾਹਮਣੇ ਪਤਾ, ਇੱਕ ਦਸ ਸਾਲ ਦੇ ਤੇ ਇੱਕ ਨੂੰ ਕੋਈ ਪਰਫਾਰਮੈਂਸ ਨਹੀਂ, ਦੂਜਾ ਝਾੜੂ ਵਾਲਾ ਦੋ ਸਾਲਾਂ ਦੇ ਵਿੱਚ ਕਚੁੰਬਰ ਕਰਦਾ। ਲੋਕੀ ਜਦੋਂ ਬੋਲਦਾ ਇਰੀਟੇਟ ਹੁੰਦੇ ਆ ਕਿ ਬੋਲਦਾ ਕੀ ਪਿਆ, ਅੱਧੀ ਤੇ ਗੱਲ ਹੀ ਨਹੀਂ ਸਮਝ ਲੱਗਦੀ। ਕਰਨਾ ਕਰਾਉਣਾ ਤੇ ਇਹਨਾਂ ਨੇ ਕੀ ਆ। ਤੇ ਇੱਕ ਅਮਰੀਕਾ ਤੋਂ ਆ ਗਿਆ, ਉਹ ਲੱਭਦੇ ਤੇ ਇੱਥੇ ਲੋਕਲ ਵਾਲੇ ਨਹੀਂ ਗਏ, ਫਿਰ ਦਿੱਲੀੋਂ ਆਏ ਤੇ ਹੁਣ ਅਮਰੀਕਾ ਤੋਂ ਆ ਗਏ ਤੇ ਇੱਥੋਂ ਵਾਲੇ ਨਹੀਂ ਲੱਭੇ, ਦਿੱਲੀ ਵਾਲੇ ਨਹੀਂ ਲੱਭੇ, ਤੇ ਅਮਰੀਕਾ ਵਾਲਾ ਕਿੱਥੇ ਲੱਭੂਗਾ ਦੱਸੋ? ਇਹ ਬੰਦਾ ਹੀ ਆ ਜਿਹਨੂੰ ਬਾਹੋਂ ਫੜ ਲੋਗੇ ਤੇ ਬਾਂਹ ਫੜਾ ਲੋਗੇ। ਇਹ ਸੇਵਾਦਾਰ ਹਮੇਸ਼ਾ ਤੁਹਾਡੇ ਹਾਜ਼ਰ ਰਹੂਗਾ। ਇਹ ਤੁਹਾਡੇ ਸਾਹਮਣੇ ਗੁਰੂ ਮਹਾਰਾਜ ਹਮੇਸ਼ਾ ਹੀ ਹਾਜ਼ਰ ਨਾਜ਼ਰ ਰਹਿੰਦਾ। ਇਹ ਤੁਹਾਡੇ ਸਾਹਮਣੇ ਮੇਰਾ ਸੰਕਲਪ ਵੀ ਆ, ਮੇਰਾ ਤਜਰਬਾ ਵੀ ਆ ਕਿ ਮੇਰੀ ਜ਼ਿੰਦਗੀ ਪੂਰੀ ਜਿਹੜੀ ਆ, ਉਹ ਲੋਕਾਂ ਦੀ ਸੇਵਾ ਵਾਸਤੇ ਆ। ਮੈਨੂੰ ਕੋਈ ਇੰਟਰਸਟ ਨਹੀਂ ਜੇ ਕੰਮ ਕਾਰੋਬਾਰ ਪਰਿਵਾਰ ਕਰਦਾ। ਮੈਂ ਜਦੋਂ ਕੰਮ ਤੋਂ ਉੱਠਿਆ ਸੀ, ਮਹਾਰਾਜ ਦੀ ਕਿਰਪਾ ਨਾਲ ਅੱਜ ਵੀ ਬਹਿ ਦਸ ਗੁਣਾ ਕਰ ਦਈਏ, ਪਰ ਮੈਂ ਉੱਠ ਕੇ ਇਹ ਲੈ ਕੇ ਮੈਂ ਕਿਹਾ, ਯਾਰ, ਮੇਰਾ ਕੰਮ ਨੂੰ ਜੀ ਨਹੀਂ ਕਰਦਾ, ਮੇਰਾ ਕੰਮ 'ਚ ਕੋਈ ਇੰਟਰਸਟ ਨਹੀਂ। ਮੇਰਾ ਜੀ ਕਰਦਾ ਸਮਾਜਿਕ ਕੰਮ ਕਰਨ ਨੂੰ, ਸਮਾਜ ਸੇਵਾ 'ਚ ਉੱਠੇ ਤੇ ਇੱਥੋਂ ਤੱਕ ਤੁਸੀਂ ਪਹੁੰਚਾਤਾ ਕਰਕੇ। ਜੇ ਤੁਸੀਂ ਪਹੁੰਚਾਇਆ ਤੇ ਅਨਿਲ ਜੋਸ਼ੀ ਨੇ ਕਦੀ ਪਿੱਠ ਨਹੀਂ ਵਿਖਾਈ। ਇੰਨਾ ਕਹਿੰਦਾ ਇੱਕ ਜੈਕਾਰਾ ਲਾ ਦੋ। ਹੁਣ ਜਿੱਤ ਦਾ ਵੀ ਅੱਜ ਸੰਕਲਪ ਕਰਕੇ ਜਿੱਤਣ ਵਾਸਤੇ ਨਿਕਲਣਾ। ਬੋਲੇ ਸੋ ਨਿਹਾਲ। ਤੇ ਵਾਹਿਗੁਰੂ ਜੀ ਕੀ ਫਤਿਹ।